ਅੱਜ ਆਕਾਸ਼ ਹਸਪੀਟਲ ਡਾਕਟਰ ਲਖਬੀਰ ਸਿੰਘ ਭਗੋਵਾਲੀਆ ਜੀ ਵੱਲੋਂ ਇੱਕ ਕੈਂਪ ਅਯੋਜਿਤ ਕੀਤਾ ਗਿਆ ਹੈ ਜਿਸ ਵਿੱਚ ਲਿਵਰ ਦੇ ਸਾਰੇ ਹੀ ਸਕੈਨ ਹੁੰਦੇ ਹਨ ਤੇ ਉਹਦੇ ਨਾਲ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਹਾਨੂੰ ਕੋਈ ਲਿਵਰ ਸੰਬੰਧੀ ਕੋਈ ਰੋਗ ਤਾਂ ਨਹੀਂ ਤੇ ਮੈਂ ਵੀ ਇਸੇ ਸੰਬੰਧ ਵਿੱਚ ਆਈ ਹਾਂ ਭਗੋਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਮੇਂ ਸਮੇਂ ਸਿਰ ਇਹ ਨਹੀਂ ਕਲਾ ਵਿਵਰਦਾਈ ਉਹਨਾਂ ਨੇ ਲਾਇਆ ਹੈ ਕੈਂਪ ਬਹੁਤ ਸਾਰੇ ਕੈਂਪ ਲਗਾਉਂਦੇ ਨੇ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਜਾਗਰੂਕ ਕਰਾਉਂਦੇ ਨੇ ਤੇ ਉਹਨਾਂ ਤੋਂ ਬਚਣ ਦੇ ਉਪਾਅ ਵੀ ਦੱਸਦੇ ਨੇ ਦੀ ਸੇਵਾ ਵਾਸਤੇ ਇਹਨਾਂ ਨੂੰ ਪਰਮਾਤਮਾ ਬਖਸ਼ਦਾ ਰਵੇ ਤੇ ਇਹ اسی ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹੇ ਮੇਰਾ ਨਾਮ ਸ਼ਾਦਕ ਹੈ ਮੈਂ ਹੈਲਥਕੇਅਰ ਫਾਸਮੀਮੈਕ ਹੈਲਥਕੇਅਰ ਸੇ ਹਾਂ ਹਮਾਰਾ ਜੰਕੀਰ ਪੰਜਾਬ ਮੈਂ ਕੈਂਪਸ ਲੱਗਦੇ ਹਾਂ ਹਾਈਪੋਸਟੈਲ ਕੈਂਪਸ ਜੋ ਹਮਾਰੀ ਮਸ਼ੀਨ ਹੈਗੇ ਇਕੋਸੈਂਸ ਸੈਕਲਸਰੀ ਬਸ ਸਾਈਪੋਸਕੈਨ तो हम इससे बेसिकली क्या करते हैं इससे लीवर की हेल्थ देखते हैं हमारे लीवर में फैटी जो हमारे लीवर का फैट होता है फैटी लीवर, होगा लीवर वो, वो सब प्रॉपर हेल्थ हमारे पंजाब में इसकी वजह से लोगों के इसमें क्या है की इसमें एडवांस तो पता चल जाता है कि लेवर की हेल्थ हमारी कैसी है तो हम उसको कैसे ठीक कर सकते हैं तो आज जो हमने कैंप लगाया हुआ है वो आकाश हॉस्पिटल बोटाला में है आ, काफी सारे पेशेंट्स के फैटी लीवर आए हैं जैसे ग्रेड टू ग्रेड थ्री करके आए हैं कुछ तो पेशेंट का तो फाइविस भी आया हुआ है हमारे डॉक्टर साहब बैठे हुए हैं वो उनको प्रिस्क्राइब कर रहे हैं फैटी लीवर का डाइट चार्ट दे रहे हैं और हमारे जो टेक्निशियन उर्मी है उनका ब्लड सैंपल जो भी जा रहे हैं वो भी फ्री यहाँ पे हो रहा है बचने के लिए हमने जंक फूड जो है वो अवॉइड करना है ड्रिंक्स जो ले रहे हैं शुगर سے بچنا ہے صبح والی چیزیں کھانی ہیں باہر کا کھانا بھی نہیں کھانا ہے باقی واک کرنی ہے اپنے لائف موڈیفیکیشنز کریں گے تو یہ سب چیزیں ہیں قص ہسپتال ڈاکٹر بھاغول ایم ڈی انہاں والوں وائس او بٹاڑا liver ਸੰਬੰਧੀ فیبروس سکین کیمپ دوسرا کیمپ لگا گیا ہے جڑا کہ ہر مہینے لگ رہا ہے ایک مہینہ پہلو بھی لگا سی ایتھے یہ ٹیسٹ ہو رہا ہے جڑا کہ باہر अमृतसर ਦਾ ਹੋਰ ਵੱਡੇ ਸ਼ਹਿਰਾਂ ਜਾਂ 1000 ਤੱਕ ਹੁੰਦਾ ਇੱਥੇ ਇਹ ਟੱਸ ਸਿਰਫ 500 ਰੁਪਏ ਚ ਹੁੰਦਾ ਜਿਹੜਾ ਕਿ ਆਮ ਜਨਤਾ ਦੀ ਪਹੁੰਚ ਵਿੱਚ ਆ ਤੇ ਉਹਨਾਂ ਨੂੰ ਇੱਕ ਬਹੁਤ ਵਧੀਆ ਸਹੂਦਤ ਹੈ ਆਪਣੇ ਸ਼ਹਿਰ ਦੇ ਵਿੱਚ ਇਸ ਲਈ ਸ਼ਹਿਰ ਦੀ ਪਬਲਿਕ ਵਾਸਤੇ ਜਾਂ ਨੇੜੇ ਦੇ ਪਬਲਿਕ ਵਾਸਤੇ ਇਸ ਕੈਂਪ ਲਾਇਆ ਗਿਆ ਇਸ ਦਾ ਸਹੀ ਤੈਅਦ ਲੋ ਸਾਰੇ ਡਾਕਟਰਾਂ ਦੇ ਧੰਨਵਾਦ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਡਾਕਟਰ ਲਖਮੀਰ ਸਿੰਘ ਜੀ ਭਗਵਾਲੀਆ ਆਕਾਸ਼ ਹਸਪੀਟਲ ਵਿਖੇ ਸਮੇਂ-ਸਮੇਂ ਤੇ ਜਿਹੜੀ ਸਿਹਤ ਨੂੰ ਅਵੇਅਰ ਕਰਨ ਵਾਸਤੇ ਕੈਂਪ ਲਗਾਉਂਦੇ ਰਹਿੰਦੇ ਹਨ ਅੱਜ ਜਿਹੜਾ ਹੈ ਉਹਨਾਂ ਨੇ ਲਿਵਰ ਸੰਬੰਧੀ ਫਾਈਬਰੋਸਕੈਨ ਜਿਹੜੀ ਹੈ ਉਹ ਦਾ ਕੈਂਪ ਲਗਾਇਆ ਹੈ ਜਿਸ ਤੋਂ ਜਿਹੜਾ ਹੈ ਆਪਣੀ ਸਿਹਤ ਦਾ ਧਿਆਨ ਰੱਖਣਾ ਸਭ ਤੋਂ ਜ਼ਰੂਰੀ ਹੈ ਇਹ ਡਾਕਟਰ ਸਾਹਿਬ ਜਿਹੜੇ ਹਨ ਮਾਨਵਤਾ ਦੀ ਸੇਵਾ ਵੇਲੇ ਹਰ ਵੇਲੇ ਤਤਪਰ ਰਹਿੰਦੇ ਹਨ ਔਰ ਸਮਾਜ ਨੂੰ ਸਮਰਪਿਤ ਇਹ ਐਸੇ ਮਨੋਖ ਹਨ ਕਿ ਜਿਹੜੇ ਸਮਾਂ ਸਮੇਂ ਤੇ ਲੋਕਾਂ ਨੂੰ ਸਿਹਤ ਬਾਰੇ ਅਵੇਅਰ ਕਰਕੇ ਜਿਹੜਾ ਹੈ ਕੈਂਪ ਲਗਾ ਕੇ ਉਹਨਾਂ ਨੂੰ ਸਿਹਤ ਸੰਬੰਧੀ ਜੜੀਆਂ ਹਨ ਵਧੀਆ ਐਡਵਾਈਸ ਦਿੰਦੇ ਹਨ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇੱਥੇ ਆਕਾਸ਼ ਹਸਪੀਟਲ ਦੇ ਵਿੱਚ ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ ਵੱਲੋਂ ਉਪਰਾਲਾ ਕਰਕੇ ਫਾਈਬਰੋਸਕੈਨ ਦਾ ਫਰੀ ਫਾਈਬਰੂ ਸ캔 ਕਰਨ ਦਾ ਜਿਹੜਾ ਕੈਂਪ ਲਗਵਾਇਆ ਗਿਆ ਹੈ ਉਹਦੇ ਵਿੱਚ ਅਸੀਂ ਬਤੌਰ ਮਹਿਮਾਨ ਵਾਇਸੋ ਪਟਾਲਾ ਜੀ ਦੀ ਟੀਮ ਪੂਰੇ ਹਾਜ਼ਰ ਹੋਏ ਹਨ ਔਰ ਮੈਂ ਪਿਛਲੇ ਸਮਿਆਂ ਦੇ ਵਿੱਚ ਡਾਕਟਰ ਸਾਹਿਬ ਵੱਲੋਂ ਵੱਖਰੇ ਵੱਖਰੇ ਹੈਲਥ ਦੇ ਨਾਲ ਸੰਬੰਧਿਤ ਕੈਂਪ ਵੀ ਲਗਵਾਏ ਗਏ ਆ ਉਹਨਾਂ ਲਈ ਵੀ ਔਰ ਅੱਜ ਦੇ ਕੈਂਪ ਲਈ ਵੀ ਮੈਂ ਡਾਕਟਰ ਭਾਗਵਾਲੀਆ ਨੂੰ ਬਹੁਤ ਬਹੁਤ ਵਧਾਈ ਦਿਨਾ ਔਰ ਉਹਨਾਂ ਦੇ ਇਸ ਉਪਰਾਲੇ ਦੇ ਨਾਲ ਜਿਹੜੇ ਸਕੈਨ ਲੋਕਾਂ ਨੂੰ ਜਾ ਕੇ ਅੰਮ੍ਰਿਤਸਰ ਕਰਵਾਉਣੇ ਪੈਂਦੇ ਆ ਔਰ ਜਿਆਦਾ ਮਹਿੰਗੇ ਸਕੈਨ ਨੇ ਉਹ ਡਾਕਟਰ ਸਾਹਿਬ ਬਹੁਤ ਵੱਡਾ ਇਹ ਯੋਗਦਾਨ ਔਰ ਤਕਰੀਬਨ ਇਸ ਜਿਹੜਾ ਅੱਜ ਇੱਥੇ ਟੈਸਟ ਕਰਵਾਇਆ ਜਾ ਰਿਹਾ ਜੋ ਲੋਕਲੀ ਫੋਮ ਰੇਸਰ ਦੇ ਵਿੱਚੋਂ ਕਰੀਬ 4 ਤੋਂ 5000 ਦੇ ਵਿੱਚੋਂ ਟੈਸਟ ਕੀਤਾ ਜਾਂਦਾ ਡਾਕਟਰ ਸਾਹਿਬ ਨੇ ਆਮ ਲੋਕਾਂ ਵਾਸਤੇ ਇਹ ਜੋ ਇੱਥੇ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ ਇਹਦੇ ਲਈ ਡਾਕਟਰ ਸਾਹਿਬ ਬਹੁਤ ਜਿਆਦਾ ਸ਼ਲਾਘਾ ਦੇ ਯੋਗ ਨੇ ਔਰ ਮੈਂ ਇਹਨਾਂ ਨੂੰ ਬਹੁਤ-ਬਹੁਤ ਧੰਨਵਾਦ ਵੀ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਅੱਗੋਂ ਤੋਂ ਵੀ ਇਹ ਇਹੋ ਜਿਹੇ ਉਪਰਾਲੇ ਆਪਣੇ ਜਾਰੀ ਰੱਖਣਗੇ ਧੰਨਵਾਦ ਅੱਜ ਜਿਹੜਾ ਫਾਈਬਰੋਸਕੈਨ ਲਿਵਰ ਦਾ ਕੈਂਪ ਲਗਾਇਆ ਗਿਆ ਉਹ ਫਾਈਬਰੋਸਕਨ ਲੈਬਰ ਕਿਉਂਕਿ ਬਟਾਲੇ ਦੇ ਵਿੱਚ ਇਹ ਟੈਸਟ ਜਿਹੜਾ ਇਹ ਨਹੀਂ ਹੁੰਦਾ ਇਸ ਕਰਕੇ ਇਹਦਾ ਕੈਂਪ ਲਾਇਆ ਗਿਆ ਤੇ ਬਹੁਤ ਭਰਮਾ ਹੰਗਾਰਾ ਲੋਕਾਂ ਵੱਲੋਂ ਭਰਪੂਰ ਹੰਗਾਰਾ ਮਿਲ ਰਿਹਾ ਕੋ ਲਗਭਗ 200 ਦੇ ਮਰੀਜ਼ ਹੁਣ ਤੱਕ ਆ ਚੁੱਕਾ ਤੇ ਅਜੇ ਵੀ ਮਰੀਜ਼ਾਂ ਦੀਆਂ ਲਾਈਨਾਂ ਲੱਗੀਆਂ ਇਹ ਟੈਸਟ ਕਿਉਂਕਿ ਮਹਿੰਗੇ ਭਾਅ ਦਾ ਜਿਹੜਾ ਬਰਫ ਸੈਂਟਰਾਂ ਤੇ ਅਮਰਸਰ ਹੋ ਰਿਹਾ ਪਰ ਕਿਉਂਕਿ ਬਟਾਲੇ ਦੇ ਵਿੱਚ ਪਹਿਲੀ ਜਾਂ ਦੂਜੀ ਵਾਰੀ ਹੋ ਰਿਹਾ ਦੂਜਾ ਕੈਂਪ ਹੈ ਸਾਡਾ ਇਹ ਤੇ 500 ਰੁਪਏ ਚ ਸਿਰਫ ਇਹ ਕਰ ਰਹੇ ਆ ਤੇ ਜਿਦੋਂ ਕਿ ਬਾਹਰ ਸੈਂਟਰਾਂ ਦੇ ਵਿੱਚ ਅੰਮ੍ਰਿਤਸਰ ਵਗੈਰਾ ਦੇ ਵਿੱਚ ਇਹਦੀ 2 ਤੋਂ ਲੈ ਕੇ 6000 ਤੱਕ ਕੀਮਤ ਹੈ ਪਰ ਇਹ ਟੈਸਟ ਅੰਗੋਲਿਆ ਕੀਤਾ ਗਿਆ ਕਿਉਂਕਿ ਇਹਦੀ ਜਿਹੜੀ ਮਸ਼ੀਨ ਆ ਵੱਖ-ਵੱਖ ਸੈਂਟਰਾਂ ਤੇ ਇਥੇ ਅਵੇਲੇਬਲ ਨਾ ਹੋਣ ਕਰਕੇ ਇਹ ਟੈਸਟ ਕਰਾਇਆ ਨਹੀਂ ਜਾਂਦਾ ਪਰ ਹੈ ਬਹੁਤ ਜ਼ਰੂਰੀ ਹੈ ਇਹ ਜਿਵੇਂ ਕਿ ਥਾਇਰੋਇਡ ਦੇ ਮਰੀਜ਼ ਆ, ਅਰਥਰੋਸਿਸ ਦੇ ਮਰੀਜ਼ ਆ, ਫੈਟੀ ਲਿਵਰ ਦੇ ਮਰੀਜ਼ ਆ ਫਿਰ ਜਿਵੇਂ ਕਿ ਗੁਰਦੇ ਫੇਲ ਹੋ ਜਾਂਦੇ ਜਿੰਨਾਂ ਤੇ ਉਹਨਾਂ ਚ ਵੀ ਬਹੁਤ ਜ਼ਰੂਰੀ ਹੈ ਜਿਨਾਂ ਦੇ ਕੋਲੇਸਟ੍ਰੋਲ ਬਹੁਤ ਵੱਧਿਆ ਉਹਨਾਂ ਦੇ ਚ ਵੀ ਬਹੁਤ ਜ਼ਰੂਰੀ ਹੈ ਇਹ ਬੱਚੇ ਜਿਹੜੇ ਫਾਸਟ ਫੂਡ ਖਾਂਦੇ ਜਾਂ 20 ਆ 20 ਵਿਅਕਤੀਆਂ ਦੇ ਵਿੱਚ ਸ਼ੂਗਰ ਵਾਲੇ ਮਰੀਜ਼ਾਂ ਦੇ ਵਿੱਚ ਵੀ ਬਹੁਤ ਜ਼ਰੂਰੀ ਹੈ ਟੈਸਟ ਸੋ ਮੈਂ ਸਮਝਦਾ ਕਿ ਲੋਕਾਂ ਲਈ ਇਹ ਬੜੀ ਸੌਦਾਵਾ ਬੜੀ ਵੱਡੀ ਇਸੇ ਤਰ੍ਹਾਂ ਅੱਗੇ ਵੀ ਆਪਾਂ ਜਿਹੜੇ ਉਪਰਾਲੇ ਜਿਹੜੇ ਜਾਰੀ ਰੱਖਾਂਗੇ ਇਹੋ ਜਿਹੇ ਕੈਂਪ ਜਿਹੜੇ ਲਾਉਂਦੇ ਰਵਾਂਗੇ ਕਿਉਂਕਿ ਲੋਕ ਜਿਹੜੇ ਪਹਿਲਾਂ ਹੀ ਬੜੇ ਲਤਾੜੇ ਹੋਇਆ ਇਸ ਇਲਾਕੇ ਦੇ ਕਿਉਂਕਿ ਇਹ ਕਈ ਤਰ੍ਹਾਂ ਦੇ ਇਹਨਾਂ ਤੇ ਮੁਸ਼ਕਲਾਂ ਆਈਆਂ ਸੋ ਇਹ ਮਹਿੰਗੇ ਆ ਦੇਟਸ ਜਿਹੜੇ ਵਕਫਾ ਸੈਂਟਰ ਤੇ ਨਹੀਂ ਕਰਾ ਸਕਦੇ ਲੋਕ ਇਹ ਲੋਕਾਂ ਦੀ ਸਹੂਦਾ ਲਈ ਇਹ ਜਿਹੜਾ ਆਕਾਸ਼ ਹਸਪਤਾਲ ਬਟਾਵਨ ਲੋ ਇਸ ਤਰ੍ਹਾਂ ਪਰ ਲੱਗਿਆ ਰਹੀ ਰਹੇ ਸਰ ਜਿਹੜੇ ਗ੍ਰੇਡ 2 ਆ 1 ਹੈ 3 ਹੈ ਇਹਦਾ ਕੀ ਪ੍ਰੇਜ ਕਰਨਾ ਜੀ ਦਾ ਵੇਖੋ ਜਿਹੜਾ ਤੇ ਗ੍ਰੇਡ 1 ਗ੍ਰੇਡ 2 ਜਾਂ ਗ੍ਰੇਡ 3 ਫੈਟੀ ਲਿਵਰ ਹੈ ਉਹਦੇ ਵਿੱਚ ਤੇ ਭੇਜ ਕਰੋ ਫੈਟ ਵਾਲੀਆਂ ਚੀਜ਼ਾਂ ਨਾ ਲਾਓ ਬਾਹਰ ਦਾ ਖਾਣਾ ਨਾ ਖਾਓ ਮਿਲਕ ਤੇ ਮਿਲਕ ਪ੍ਰੋਡਕਟਸ ਉਹ ਘਟਾ ਦਿਓ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਪ੍ਰੇਜ ਕਰਨੇ ਤਾਂ ਬਾਹਰ ਦਾ ਜਿਹੜਾ ਖਾਣਾ ਵਾ ਉਹ ਬਿਲਕੁਲ ਹੀ ਨਾ ਖਾਓ ਫਾਸਟ ਫੂਡ ਤੇ ਬਿਲਕੁਲ ਹੀ ਨਾ ਖਾਓ ਸ਼ਰਾਬ ਦਾ ਜਿਵੇਂ ਕਿ ਸ਼ਰਾਬ ਕਈ ਲੋਕ ਸੇਵਨ ਕਰਦੇ ਆ ਸ਼ਰਾਬ ਦਾ ਜਿਹੜਾ ਉਹ ਬੰਦ ਕਰ ਦੋ ਸੇਵਨ ਕੋਈ ਨਸ਼ਾ ਕਿਸ ਕਿਸਮ ਦਾ ਨਾ ਕਰੋ ਇਹ ਤੇ ਆਮ ਪ੍ਰੇਜ ਦੂਜਾ ਕੇ ਪ੍ਰੀਵੈਂਸ਼ਨ ਇਜ਼ ਆਲਵੇਸ ਬੈਟਰ ਥੈਨ ਕਿਉਰ ਬਟ ਜਿਨ੍ਹਾਂ ਨੂੰ ਹੋ ਜਾਂਦੀ ਹੈ ਸਰਟੀ ਲਿਵਰ ਜਾਂ ਗ੍ਰੇਡ 2 ਜਾਂ ਗ੍ਰੇਡ 3 ਆ ਉਹਨਾਂ ਲਈ ਇੱਕ ਗੋਲੀ ਆ ਲਿਪਾ ਗਲੇਨ ਜਿਹੜੀ ਆਪਾਂ ਲਿਖ ਕੇ ਦਿੰਨੇ ਆ ਪੇਸ਼ੈਂਟ ਨੂੰ ਉਹ 1 ਮਹੀਨਾ ਖੋਹ ਤਾਂ ਅੱਜ ਕਾਫੀ ਪੇਸ਼ੈਂਟ ਦਾ ਦੁਬਾਰਾ ਜਿਹੜਾ ਟੈਸਟ ਕੀਤਾ ਗਿਆ ਪ੍ਰੋਗਰੈਸ ਬਹੁਤ ਵਧੀਆ ਰਿਜ਼ਲਟ ਇਹਦੇ ਵਿੱਚ ਮਿਲੇ ਆ ਕਿਉਂਕਿ ਸਪੈਸੀਫਿਕ ਡਰੱਗ ਆ ਤੇ ਪਹਿਲੀ ਵਾਰੀ ਅਵੇਲੇਬਲ ਹੋਈ ਆ ਸੋ ਮੈਂ ਕਹਿੰਨਾ ਕਿ ਸਾਰੇ ਮਰੀਜ਼ ਜਿਹੜਾ ਇਸ ਚੀਜ਼ ਦਾ ਫਾਇਦਾ ਠਾਉਣ ਔਰ ਇਹ ਕੈਂਪ ਦਾ ਵੀ ਫਾਇਦਾ ਠਾਉਣ ਤੇ ਦਵਾਈ ਦਾ ਵੀ ਫਾਇਦਾ ਠਾਉਣ